ਬਿਕਰਮਜੀਤ ਸਿੰਘ ਮਜੀਠੀਆ ਨੇ ਸੁਖਬੀਰ ਦੀ ਪਿੱਠ 'ਚ ਛੁਰਾ ਮਾਰਿਆ। ਫੈਸਲਾ ਅੰਤਰਿਮ ਕਮੇਟੀ ਦਾ ਸੀ ਤੇ ਛੁਰਾ ਵੱਜ ਗਿਆ ਸੁਖਬੀਰ ਦੀ ਪਿੱਠ 'ਚ। ਇਹਦਾ ਮਤਲਬ ਕੀ ਸੀ ਵੀ ਅੰਤਰਿਮ ਕਮੇਟੀ ਕੋਲੋਂ ਜੋ ਸਿਰ ਸੁਆਹ ਪਵਾ ਰਿਹਾ, ਉਹ ਸੁਖਬੀਰ ਹੀ ਪਵਾ ਰਿਹਾ। ਇਹ ਇਸੇ ਕਰਕੇ ਪਿੱਠ 'ਚ ਛੁਰਾ ਵੱਜਿਆ ਸੀ, ਜਿਹੜਾ ਬਾਰ-ਬਾਰ ਕਿਹਾ ਜਾ ਰਿਹਾ ਸੀ ਇਹ ਜਥੇਦਾਰਾਂ ਬਾਰੇ ਫੈਸਲਾ ਬਹੁਤ ਸੋਚ ਵਿਚਾਰ ਕੇ ਕੀਤਾ ਗਿਆ। ਇਹ ਸੋਚ ਵਿਚਾਰ ਕੇ ਕਰਨ ਵਾਲਾ ਫੈਸਲਾ ਤਾਂ ਧਾਮੀ ਦੇ ਬਿਆਨ ਹੋਣੇ ਚਾਹੀਦੇ ਸੀ ਜਾਂ ਸ਼੍ਰੋਮਣੀ ਕਮੇਟੀ ਦੇ ਕਿਸੇ ਅਹੁਦੇਦਾਰ ਦੇ ਬਿਆਨ ਹੋਣੇ ਚਾਹੀਦੇ ਸੀ। ਇਹ ਬਿਆਨ ਦੇ ਰਹੇ ਸੀ ਆਪਣੇ ਚੀਮਾ ਸਾਹਿਬ ਤੇ ਹੋਰ ਉਹਨਾਂ ਦੇ ਬੰਦੇ, ਤੇ ਪਿੱਠ 'ਚ ਛੁਰਾ ਵੱਜਿਆ ਸੁਖਬੀਰ ਦੇ। ਇਹਦਾ ਮਤਲਬ ਇਹ ਸੀ ਵੀ ਇਹ ਜੋ ਪੰਥਕ ਨਿਘਾਰ ਅੱਜ ਅਸੀਂ ਦੇਖ ਰਹੇ ਹਾਂ, ਜਿਹੜੀ ਜਥੇਦਾਰਾਂ ਦੀ ਕਿਰਦਾਰ ਕੁਸ਼ੀ ਹੋ ਰਹੀ ਆ, ਇੰਸਟੀਟਿਊਸ਼ਨ ਦੀ ਡੈਨੀਗ੍ਰੇਸ਼ਨ ਹੋ ਰਹੀ ਆ, ਹੁਕਮਨਾਮਿਆਂ ਨੂੰ ਚੁਣੌਤੀਆਂ ਦਿੱਤੀਆਂ ਜਾ ਰਹੀਆਂ, ਜਥੇਦਾਰਾਂ ਦੀ ਹੋਂਦ ਹਸਤੀ ਨੂੰ ਤੇ ਸਵਾਲ ਖੜੇ ਕੀਤੇ ਜਾ ਰਹੇ ਆ, ਅਕਾਲ ਤਖਤ ਦੀ ਹਸਤੀ ਨੂੰ ਬੌਣੀ ਬਣਾਉਣ ਦਾ ਕੋਸ਼ਿਸ਼।